ਹਾਂਜੀ ਬਾਈ ਜੀ, ਪ੍ਰਤਾਪਪੁਰਾ ਅੱਡੇ ਤੇ ਤਾਂ ਧਰਨਾ ਲਗਾਇਆ ਗਿਆ ਹੈ, ਕੀ ਸਾਰਾ ਮਾਮਲਾ ਹੈ ਜੀ?
ਇਹਦੇ ਜਿਹੜਾ ਮਸਲਾ ਅਸੀਂ ਜਾਣਦੇ ਹਾਂ ਵੀ ਕੱਲ ਛੱਬੀ ਜਨਵਰੀ ਗਣਤੰਤਰ ਦਿਵਸ ਸੀਗਾ। ਕੱਲ ਦਾ ਦਿਨ ਸੀ ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਸੰਵਿਧਾਨ ਜਿਹੜਾ ਦੇਸ਼ ਦੇ ਵਿੱਚ ਲਾਗੂ ਹੋਇਆ ਸੀ, ਜਿਹਦੇ ਨਾਲ ਸਾਡੀ ਦੇਸ਼ ਦੀਆਂ ਸਰਕਾਰਾਂ ਚੱਲਦੀਆਂ, ਚਾਹੇ ਸੂਬੇ ਦੀਆਂ ਚਾਹੇ ਉਹ ਸੈਂਟਰ ਦੀਆਂ। ਪਰ ਇੱਕ ਮੰਦਭਾਗੀ ਘਟਨਾ ਕੱਲ ਵਾਪਰੀ ਆ ਦੁਪਹਿਰੋਂ ਬਾਅਦ, ਜਿਹੜੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਲੱਗਾ ਸਟੈਚੂ ਜੋ ਚਹਿਲ ਪਹਿਲ ਵਾਲੇ ਏਰੀਏ ਦੇ ਵਿੱਚ ਆ, ਉਹਨਾਂ ਦੀ ਬੇਅਦਬੀ ਕੀਤੀ ਗਈ ਆ, ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਲਈ ਜਿਹੜਾ ਦਲਿਤ ਸਮਾਜ ਆ ਉਹਦੇ ਹਿਰਦੇ ਵਲੂੰਧਰੇ ਗਏ ਆ। ਇਸ ਰੋਸ ਵਜੋਂ ਅਸੀਂ ਅੱਜ ਅਰਜੈਂਟਲੀ ਕਾਲ ਸਵੇਰੇ ਦਿੱਤੀ ਆ ਵੀ ਤਾਂ ਕਰ ਇਹਨਾਂ ਦਾ ਜਿਹੜਾ ਵਿਰੋਧ ਕੀਤਾ ਜਾ ਸਕੇ, ਉਸ ਸਰਕਾਰ ਨੂੰ ਜਿਹੜਾ ਮਨੂਵਾਦੀ ਸਰਕਾਰਾਂ ਉਹਨਾਂ ਜਗਾਇਆ ਜਾ ਸਕੇ ਵੀ ਇੱਥੇ ਦਾ ਜਿਹੜਾ ਦਲਿਤ ਸਮਾਜ ਆ ਜਾਗਿਆ ਹੋਇਆ ਆ, ਉਹ ਇੱਕ ਮੁੱਠ ਆ। ਤੇ ਅੱਜ ਜਿਹੜੇ ਸਾਡੇ ਕੋਲ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਪਾਰਟੀਆਂ ਤੋਂ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੇ ਜਿਹੜੇ ਲੀਡਰ ਕਰੀਮ ਪਹੁੰਚੀ ਆ ਸਮਾਜ ਦੀ। ਤੇ ਅੱਜ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਆਪਣੇ ਪ੍ਰਸ਼ਾਸਨ ਨੂੰ, ਲੋਕਲ ਪ੍ਰਸ਼ਾਸਨ ਨੂੰ ਵੀ, ਸਰਕਾਰਾਂ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ। ਪਰ ਜੇਕਰ ਇਦਾਂ ਦੀਆਂ ਬੇਅਦਬੀਆਂ ਨੂੰ ਨੱਥ ਨਾ ਪਾਈ ਗਈ, ਇਹੋ ਜਿਹੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਨਾ ਦਿੱਤੀਆਂ ਗਈਆਂ, ਤੇ ਅੰਦੋਲਨ ਨੂੰ ਹੋਰ ਵੱਡਾ ਕਰਕੇ ਇੱਕ ਸੂਬੇ ਭਰ ਦਾ ਅੰਦੋਲਨ ਬਣਾ ਕੇ ਅਸੀਂ ਹਰ ਸ਼ਹਿਰਾਂ ਦੇ ਵਿੱਚ, ਛੋਟੇ ਵੱਡੇ ਕਸਬਿਆਂ ਦੇ ਵਿੱਚ ਇਸ ਅੰਦੋਲਨ ਨੂੰ ਲੈ ਕੇ ਜਾਵਾਂਗੇ ਤੇ ਸਰਕਾਰਾਂ ਦਾ ਤਿੱਖਾ ਵਿਰੋਧ ਕਰਾਂਗੇ। ਤੀਹ ਤਰੀਕ ਨੂੰ ਜਿਹੜਾ ਅਮਿਤ ਸ਼ਾਹ ਨੇ ਸਾਡੇ ਸਮਾਜ ਦੇ ਬਾਬਾ ਸਾਹਿਬ ਅੰਬੇਡਕਰ ਦਾ ਜੋ ਸਦਨ ਦੇ ਵਿੱਚ ਬਿਆਨ ਦੇ ਕੇ ਅਪਮਾਨ ਕੀਤਾ ਸੀ, ਉਹਦੇ ਜਿਹੜੇ ਰੋਸ ਵਜੋਂ ਵੀ ਅਸੀਂ ਤੀਹ ਤਰੀਕ ਨੂੰ ਮੋਟਰਸਾਈਕਲ ਮਾਰਚ ਕਰ ਰਹੇ ਹਾਂ, ਜਿਹਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀਆਂ ਜਥੇਬੰਦੀਆਂ ਤੇ ਦਿਹਾਤੀ ਮਜ਼ਦੂਰ ਸਭਾ ਇੱਕ ਲੰਬਾ ਤਹਿਸੀਲ ਦੇ ਵਿੱਚ ਜਥਾ ਮਾਰਚ ਕਰੂਗੀ ਤੇ ਵੱਖ-ਵੱਖ ਜਥੇਬੰਦੀਆਂ ਤੇ ਨੌਜਵਾਨ ਇਹਦੇ ਵਿੱਚ ਸ਼ਾਮਲ ਹੋਣਗੇ। ਇਸ ਨਾਲ ਹੀ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ, ਇਸ ਜਥਾ ਮਾਰਚ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਜਥੇ ਨੂੰ ਕਾਮਯਾਬ ਕੀਤਾ ਜਾਵੇ।
ਠੀਕ ਹੈ।